ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਬ੍ਰਾਜ਼ੀਲ ਦੇ ਜਿਹੜੇ ਸਾਬਕਾ ਪ੍ਰੈਜ਼ੀਡੈਂਟ Bolsonaro, ਉਹਨਾਂ ਨੂੰ ਗਿਲਟੀ ਪਾਇਆ ਗਿਆ ਹੈਗਾ ਵੀ ਉਹਨਾਂ ਨੇ ਮਿਲਟਰੀ ਕੂਪ ਦੀ ਜਿਹੜੀ ਟਰਾਈ ਕੀਤੀ ਸੀ। ਸੋ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਦੇ ਕਾਫੀ ਲਾਗੇ ਸਮਝੇ ਜਾਂਦੇ ਹੈਗੇ ਆ। ਪੰਜਾਂ ਵਿੱਚੋਂ ਚਾਰ ਉੱਥੇ ਦੇ ਜਿਹੜੇ ਸੁਪਰੀਮ ਕੋਰਟ ਜਸਟਿਸਸ ਆ, ਉਹਨਾਂ ਨੇ ਇਹ ਕਿਹਾ ਵੀ ਇਹ ਗਿਲਟੀ ਹੈਗਾ ਆ। ਇੱਕ ਜੱਜ ਨੇ ਐਕੁਇਟ ਕਰਨ ਦੀ ਜਿਹੜੀ ਵੋਟ ਪਾਈ ਹੈਗੀ। 70 ਸਾਲਾਂ ਦਾ ਜੋ Bolsonaro ਆ, ਜੇਅਰ Bolsonaro, ਸੋ ਇਸ ਦੇ ਉੱਤੇ conspiracy to overthrow the government, ਇਹ ਜਿਹੜੇ ਚਾਰਜੇਸ ਲਾਏ ਗਏ ਸੀ। 2022 ਦੇ ਵਿੱਚ ਜਿਹੜੀ ਇਲੈਕਸ਼ਨਸ ਆ, ਉਸ ਟਾਈਮ ਦੇ ਉੱਤੇ ਆਪਣੇ ਜਿਹੜਾ ਲੈਫਟ ਵਿੰਗ ਰਾਈਵਲ ਹੈਗਾ ਲੂਲਾ ਦਾ ਸਿਲਵਾ, ਉਹਦੇ ਕੋਲੋਂ ਹਾਰ ਗਏ ਸੀ। ਸੋ ਹੁਣ ਕਹਿੰਦੇ ਵੀ 40 ਸਾਲਾਂ ਤੱਕ ਦੀ ਜਿਹੜੀ ਸਜ਼ਾ ਆ, ਉਹ ਸੁਣਾਈ ਜਾ ਸਕਦੀ ਹੈ।
ਇਨਫੈਕਟ ਹਰਜੋਤ ਸਿੰਘ ਜੀ, 27 ਸਾਲ 3 ਮਹੀਨੇ ਦੀ ਸਜ਼ਾ ਜਿਹੜੀ ਆ ਉਸ ਨੂੰ ਸੁਣਾ ਦਿੱਤੀ ਗਈ ਆ। ਸੈਂਟੈਂਸਿੰਗ ਇਸ ਦੀ ਜਿਹੜੀ ਹੋ ਚੁੱਕੀ ਆ। ਕਨਵਿਕਟ ਕੀਤਾ ਗਿਆ ਕੂ ਕਰਨ ਦਾ, ਵੀ ਇਸ ਨੇ ਕੂ ਕੀਤਾ, ਤਖਤਾ ਪਲਟਣ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਤਾਂ ਜੋ ਸੱਤਾ ਦੇ ਵਿੱਚ ਉਹ ਬਰਕਰਾਰ ਜਿਹੜਾ ਰਵੇ। 8 ਜਨਵਰੀ 2023 ਨੂੰ ਇਹਦੇ ਵੀ ਜਿਹੜੇ ਸਮਰਥਕ ਆ, ਉਸ ਨੇ ਜਿਹੜੀਆਂ ਗਵਰਨਮੈਂਟ ਬਿਲਡਿੰਗਸ ਆ, ਉਹਨਾਂ ਨੂੰ ਸਟਾਰਮ ਕੀਤਾ ਸੀਗਾ ਤੇ ਇਹ ਕਹਿੰਦੇ ਵੀ ਕੂ ਦਾ ਪਲਾਟ ਸੀਗਾ। ਸੋ ਪ੍ਰੋਸੀਕਿਊਟਰਸ ਨੇ ਇਹ ਇਸ ਦੇ ਉੱਤੇ ਕਥਿਤ ਦੋਸ਼ ਲਾਏ ਸੀ। ਹੁਣ ਕਥਿਤ ਨਹੀਂ ਕਹਿ ਸਕਦੇ ਵੀ ਹੁਣ ਤੇ ਇਹਨਾਂ ਦੋਸ਼ਾਂ ਦੇ ਵਿੱਚ ਸਜ਼ਾ ਯਾਫਤਾ ਇਸ ਦੇ ਵਿੱਚ ਹੋ ਚੁੱਕਾ ਹੈਗਾ ਆ। ਸੋ ਕਹਿੰਦੇ ਵੀ ਜਿਹੜੇ ਇਹਨਾਂ ਨੇ ਇੱਥੋਂ ਤੱਕ ਵੀ ਕਹਿੰਦੇ ਵੀ ਕੋਸ਼ਿਸ਼ ਕੀਤੀ ਸੀ, ਕੂ ਦਾ ਪਲਾਟ ਇਹ ਵੀ ਸੀਗਾ। ਪ੍ਰੋਸੀਕਿਊਟਰਸ ਨੇ ਇਹ ਦਾਅਵਾ ਕੀਤਾ ਸੀ ਵੀ ਇਹਨਾਂ ਨੇ ਪੋਟੈਂਸ਼ੀਅਲ ਯੂਜ਼ ਆਫ ਐਕਸਪਲੋਸਿਵ, ਧਮਾਕਾ ਖੇਜ਼ ਸਮੱਗਰੀ, ਵੈਪਨਸ ਆਫ ਵਾਰ ਉਸ ਦੀ, ਜਾਂ ਪੋਇਜ਼ਨ ਕਰਨਾ ਜਾਂ ਅਸੈਸੀਨੇਟ ਕਰਨਾ ਜਿਹੜੇ ਪ੍ਰੈਜ਼ੀਡੈਂਟ ਲੂਲਾ ਡਾ ਸਿਲਵਾ ਹੈ ਉਸ ਨੂੰ, ਉਸ ਦੇ ਵਾਈਸ ਪ੍ਰੈਜ਼ੀਡੈਂਟ ਜਰਾਲਡੋ ਐਲਕਮੈਨ ਤੇ ਸੁਪਰੀਮ ਕੋਰਟ ਦੇ ਜਸਟਿਸ ਅਲੈਗਜ਼ੈਂਡਰ ਡੇ ਮੋਰੈਸ ਨੂੰ ਜਿਹੜਾ ਆ ਉਹ ਮਾਰਨ ਤੱਕ ਦੀਆਂ ਵੀ ਇਹਨਾਂ ਨੇ ਵਿਉਂਤਬੰਦੀਆਂ ਬਣਾਈਆਂ ਹੋਈਆਂ ਸੀਗੀਆਂ। ਸੋ ਇਹ ਸਾਰਾ ਕੁਝ ਜਿਹੜਾ ਇਸ ਦੇ ਨਾਲ ਵਾਪਰਿਆ। ਬ੍ਰਾਜ਼ੀਲ ਦੇ ਉੱਤੇ ਇਸ ਟਾਈਮ 50% ਟਰੰਪ ਹੋਣਾ ਟੈਰਿਫ ਇਹ ਕਹਿ ਕੇ ਲਾਇਆ, ਕਹਿੰਦੇ ਵੀ ਤੁਸੀਂ ਇਹਦੇ ਖਿਲਾਫ ਧੱਕਾ ਜਿਹੜਾ ਉਹ ਕਰ ਰਹੇ ਆ। ਟਰੰਪ ਹੋਣਾ ਦੇ ਸਮਰਥਕਾਂ ਦੇ ਦੁਆਰਾ ਵੀ 6 ਜਨਵਰੀ ਨੂੰ ਇਸੇ ਤਰੀਕੇ ਦੇ ਨਾਲ ਕੈਪੀਟਲ ਦੇ ਵਿੱਚ ਵੜ ਕੇ ਜਿਹੜੀ ਸਰਟੀਫਿਕੇਸ਼ਨ ਆ ਉਸ ਨੂੰ ਰੋਕਣ ਦੀ ਕਹਿੰਦੇ ਵੀ ਕੋਸ਼ਿਸ਼ ਕੀਤੀ ਗਈ ਸੀ, ਪਰ ਟਰੰਪ ਹੋਣਾ ਨੇ ਦੁਬਾਰਾ ਜਿੱਤ ਤੋਂ ਬਾਅਦ ਚ ਉਸ ਦੇ ਨਾਲ ਸੰਬੰਧਿਤ ਸਾਰੇ ਹੀ ਲੋਕਾਂ ਨੂੰ ਜਿਹੜਾ ਪਾਰਡਨ ਆ ਉਹ ਕਰ ਦਿੱਤਾ ਸੀ। ਸੋ 27 ਸਾਲ 3 ਮਹੀਨੇ ਦੀ ਸਜ਼ਾ ਬ੍ਰਾਜ਼ੀਲ ਦੇ ਸਾਬਕਾ ਰਾਸ਼ਟਰਪਤੀ Bolsonaro ਨੂੰ ਕੂ ਕਰਨ ਦੇ ਦੋਸ਼ਾਂ ਹੇਠ ਦਿੱਤੀ ਜਾ ਚੁੱਕੀ ਆ।